ਵੈਲਵਟ ਨੇ ਲੈ ਕੇ ਆਇਆ। ਨਮਸਕਾਰ ਸਤਿ ਸ੍ਰੀ ਅਕਾਲ। ਮਰਹਬਾ ਲੁਧਿਆਣਾ ਸ਼ਹਿਰ ਇਕਵਰੀ ਫੇਅਰ ਹੋਟਲ ਹਾਇਤ ਦੇ ਵਿੱਚ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਕਿੰਦਾ ਹੱਸਦੇ ਹੋਏ ਚਿਹਰੇ ਜਿਹੜੇ ਕਿ ਪੂਰੇ ਇੰਡੀਆ ਤੋਂ ਪਹੁੰਚੇ ਹੋਏ ਐ ਖਾਸ ਕਰਕੇ ਬੁਕਿੰਗ ਲਈ ਫੀਡਬੈਕ ਦੇਣ ਲਈ ਕਿ ਕਿੰਦਾ ਦੀ ਕਲੈਕਸ਼ਨਸ ਬਣੀ ਐ ਵਪਾਰ ਦਾ ਦੇ ਦੁਨੀਆ ਦੇ ਵਿੱਚ ਹੌਜ਼ਰੀ ਦੀ ਦੁਨੀਆ ਦੇ ਵਿੱਚ ਇਸ ਸ਼ੋਅ ਦੀ ਇੱਕ ਖਾਸ ਇੰਪੋਰਟੈਂਸ ਹੈ। ਬਿਕੋਜ਼ ਇਸ ਸ਼ੋਅ ਤੇ ਹੀ ਡਿਪੈਂਡ ਕਰਦਾ ਹੈ ਕਿ ਕਿਸ ਤਰ੍ਹਾਂ ਦੀ ਵਿంటర్ ਕਲੈਕਸ਼ਨ ਜਿਹੜੀ ਹੈ ਉਹ ਫਾਈਨਲ ਰੂਪ ਲਏਗੀ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਜੁਲਾਈ ਦੇ ਵਿੱਚ ਹਾਂ ਔਰ ਇਸ ਟਾਈਮ ਜਿਹੜੇ ਵਿంటర్ ਦੇ گارਮੈਂਟਸ ਇਸ ਟਾਈਮ ਡਿਸਪਲੇ ਕੀਤੇ ਜਾ ਰਹੇ ਆ ਆਪਸ ਵਿੱਚ ਗੱਲਬਾਤ ਕੀਤੀ ਜਾ ਰਹੀ ਹੈ ਉਹਦਾ ਫੀਡਬੈਕ ਲਿੱਤਾ ਜਾ ਰਿਹਾ ਹੈ ਕਿਉਂਕਿ ਜਿਹੜਾ ਅੱਜ ਫੀਡਬੈਕ ਲਿੱਤਾ ਜਾਏਗਾ ਇਹ ਪ੍ਰੋਸੈਸ ਫਾਈਨਲ ਹੁੰਦੇ ਹੁੰਦੇ ਨਵੰਬਰ ਦਸੰਬਰ ਜਨਵਰੀ ਦੇ ਵਿੱਚ ਰਿਟੇਲ ਸਟੋਰਸ ਤੇ ਇਹੀ ਕਲੈਕਸ਼ਨ ਫਾਈਨਲ ਜਿਹੜੀ ਅੱਜ ਇੱਥੇ ਹੋਏਗੀ ਉਹੀ ਸਾਨੂੰ ਖਰੀਦਣ ਨੂੰ ਮਿਲੇਗੀ ਸੋ ਪਹੁੰਚੇ ਹਾਂ ਚਿਰਾਗਦੀਨ ਦੇ ਸਟਾਲ ਤੇ ਸੋ ਜਾਣਦੇ ਹਾਂ ਕਿ ਕੀ ਕੀ ਇਸ ਵਾਰੀ ਪੇਸ਼ ਕੀਤਾ ਹੈ ਕੀ ਕੀ ਨਵਾਂ ਬਣਾਇਆ ਸਰ ਨਮਸਕਾਰ ਨਮਸਕਾਰ ਜੀ ਮੇਰਾ ਨਾਮ ਅਨਿਲਤਾਵਨ ਹੈ ਜੀ ਅਨਿਲਤਾਵਨ ਪੂਰਾ ਬੋਲੋ ਨਾ ਜੀ ਅਨਿਲਤਾਵਨ ਵਿਸਕੀ ਜੀ ਹਾਂ ਜੀ ਹਾਂ ਸਿਰ ਛੁਪਾ ਕੇ ਲੈਂਦੇ ਹੋ ਤੁਸੀਂ ਪੂਰਾ ਪੂਰਾ ਡਿਸਕਾਊਂਟ ਦਿਆ ਕਰੋ ਵੇ ਵਿਸਕੀ ਪੀਣ ਦਾ ਮੂਡ ਕਰ ਰੋ ਹਾਂ ਮੈਂ ਜੀ ਅੱਛਾ ਕੀ ਕਹਿਣਾ ਚਾਹੋਗੇ ਸਰ ਕੀ ਨਵੀਆਂ ਚੀਜ਼ਾਂ ਇਸ ਵਾਰੀ ਬਣਾਈਆਂ ਸਭ ਨੇ ਮਿਹਨਤ ਕੀਤੀ ਹੈ ਜੀ ਹਰ ਬੰਦੇ ਨੇ ਆਪਣਾ ਆਪਣਾ ਨਵਾਂ ਕ੍ਰੀਏਸ਼ਨ ਕੀਤੀ ਹੈ ਲੁਧਿਆਣੇ ਦੀ ਇੰਡਸਟਰੀ ਹੈ ਕ੍ਰੇਸ਼ਨ ਤਾਂ ਕਰਦੀ ਹੈ ਜੀ ਬਹੁਤ ਵੱਡੀ ਇੰਡਸਟਰੀ ਹੈ ਬਹੁਤ ਦੂਰੋਂ ਦੂਰੋਂ ਤੋਂ ਕਸਟਮਰ ਆਏ ਆ ਕਾਫੀ ਰਸ਼ ਹੈ ਜੀ ਔਰ ਇਸ ਵਾਰ ਕਸਟਮਰਦਾਰੋ ਯਾਨ ਵੀ ਹੈ ਜੀ ਕਿ ਉਹਨਾਂ ਨੇ ਮਾਲ ਲੈਣਾ ਹੈ ਤੇ ਇਸ ਕਰਕੇ ਪੂਰਾ ਹੋਟਲ ਕਸਟਮਰ ਨਾਲ ਭਰਿਆ ਓਕੇ ਹਰ ਹੁਜ਼ਰੀਏਲੇ ਗੁਲਗਾਹ ਕਾ ਹਰ ਹੁਜ਼ਰੀਏਲੇ ਨੇ ਮਹਿਤ ਕੀਤੀ ਹੈ ਜੀ ਕੀ ਬਣਾਣੇ ਆਪਾਂ ਇਹਦੇ ਵਿੱਚ ਚਿਰਾਗ ਦਿਨ ਚ ਮੈਂ ਚਿਰਾਗ ਦਿਨ ਚ ਬੁਆਏ ਸ਼ਰਟ ਸ਼ਰਟ ਬੁਆਏ ਜੈਕਟ ਓਕੇ ਗਰਲਸ ਜੈਕਟ ओके गर्ल्स शर्ट्स मतलब किड्स वियर बैंड किड्स वियर कितने साल ਤੋਂ ਕਿਨੇ ਸਾਲ ਤੋਂ ਲੈ ਕੇ 14 ਸਾਲ ਦੇ ਬੱਚੇ ਦੇ 14 ਸਾਲ ਦੇ ਮਤਲਬ ਸਾਰਿਆਂ ਦੇ ਚਿਰਾਗ ਨੂੰ ਤੁਸੀਂ ਚਿਰਾਗਦੀਨ ਬਣਾਉਂਦੇ ਬਿਲਕੁਲ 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 ਜੀ ਸੋ ਗੱਲਬਾਤ ਕਰਦੇ تھے ਯੰਗਸਟਰਸ ਦੇ ਨਾਲ ਵੀ ਸਰ ਨਮਸਕਾਰ ਨਮਸਕਾਰ ਜੀ ਸਰ ਆਪਕਾ ਨਾਮ 사ਰਥਕ 사ਰਥਕ ਜੀ کیسے ہیں ਬਹੁਤ ਬੜੀਆ ਆਪਿਆ ਸਾਰਥਕ ਕਰ ਰਹੇ ਇਸ ਵਾਰ ਬਸ ਐਗਜ਼ਿਬਿਸ਼ਨ ਦਾ ਸਾਰਥਕ ਕਰਨੇ ਕੋਸ਼ਿਸ਼ ਕਰ ਰਹੇ ਤੋਂ ਕਿਤਨੀ ਕਰ ਲਈ ਅੱਜ ਤਾਂ ਫਸਟ ਡੇ ਹੈ

क्या कहना चाहेंगे क्या पसंद आ रहा है काफी रहा नहीं सेटअप काफी अच्छा है ये सेटअप घूम रहे हम सुबह से लाइक काफी अच्छा अच्छा डिजाइन देखने को मिले रहा रहा। काफी नया चीज देखने को मिले इम्पोर्टेड चीज भी है यहाँ का लोकल चीज भी है दि, दि, काफी अच्छा लगा चौधरी का मुंबई से बहुत पुराना रिश्ता है या डेफिनेटली यही सब स्वेटर चलते हैं जी जी यस यस आप लोग वहीं से तो नहीं आए कहीं वही वही फिल्मों से नहीं है बट आजू बाजू से ही है आजू बाजू के लोग ही तो सप्लाई करते हैं तो क्या अच्छा लग रहा है बहुत बढ़िया सर बहुत मेहमान नवाजी कर रहे हैं आप लोगों की <laughs> अच्छा डिस्काउंट दे रहे हैं भाव अच्छा देंगे वही मेहमान नवाजी अभी तो शुरुआत है आ, बात आगे चलेगी क्या बॉलीवुड सर सर हाँ जी सर आपका नाम शंकर शंकर अरे वाह नाम भी वैसे एकदम बिल्कुल जैसे आप कहा से मुंबई मुंबई क्या कहना चाहेंगे

जो काम कर रहा है और लाइव तस्वीरें आप देख सकते हो कि किस तरह की चीज़ें बनाई जा रही हैं और क्लाइंट्स के फीडबैक लिया जा रहा है। फिलहाल ये था चिराग दिन नेटवेयर से इस समय का अपडेट फिर आपके सामने पेश होंगे बने रहें जनहितैषी